ਇਹ ਸ਼ਾਰੂ ਖ਼ਾਨ ਦਾ ਘਰ ਆ। ਆ ਸ਼ਾਇਦ ਪਿੱਛੇ ਵਾਲੀ ਬਿਲਡਿੰਗ ਵੀ ਉਹਦੀ ਹੋਣੀ ਹੈ, ਉਹਦੀ ਹੋਣੀ ਹੈ, ਔਰ ਉਹਦੇ ਪਿਛਲੇ ਬੰਨੇ ਕਿੰਨੇ ਬਣਾ ਲੈਣੇ ਆ। ਆ ਸਾਰਾ ਉਹਦਾ ਹੀ ਆ, ਹੋਟਲ ਜੇ ਵਰਗਾ ਲੱਗਣ ਡਿਆ।
ਹੈਗੀ ਆ।
ਇਹ ਆ ਘਰ ਬੜੀ ਘੈਂਟ ਥਾਂ ਤੇ ਬਣਾਇਆ। ਇਹਦੇ ਘਰ ਦੇ ਬਿਲਕੁਲ ਸਾਹਮਣੇ ਆ ਬੀਚ ਆ। ਬੀਚ ਵੀ ਕਹਿ ਲਓ ਛੋਟਾ ਜਿਹਾ ਸਮੁੰਦਰ ਦਾ ਲੱਗ ਜਾਂਦਾ ਤੱਟ ਆਣ ਕੇ, ਪਰ ਉਦਾਂ ਕੋਈ ਵੱਡਾ ਬੀਚ ਨਹੀਂ ਆ। ਸਾਹਮਣੇ ਸੀ ਵਿਊ ਆਉਂਦਾ। ਉਹ ਵਿੱਚ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ, ਫਲਾਈਓਵਰ ਬਣਾਉਣ ਡਿਆ ਨਵਾਂ। ਇਹ ਹੈ ਸ਼ਾਰੂ ਖ਼ਾਨ ਦੇ ਘਰ ਦਾ ਸਾਹਮਣੇ ਦਾ ਵਿਊ।